ਤਿਆਂ ਦੇ ਤਿਹਾੜੀ ਤੇ ਪਿੰਡ ਸਮਾਉ ਦੇ ਵਿੱਚ ਪਾਲ ਸਿੰਘ ਸਮਾਉ ਵੱਲੋਂ ਤੀਆਂ ਦਾ ਵੱਡਾ ਪ੍ਰੋਗਰਾਮ ਕੀਤਾ ਗਿਆ ਇਸ ਮੇਲੇ ਵਿੱਚ ਵੱਖ-ਵੱਖ ਰਾਜਾਂ ਤੋਂ ਆਈਆਂ ਕੁੜੀਆਂ ਨੇ ਭਾਗ ਲਿਆ ਜਿਸ ਦੇ ਵਿੱਚ ਮੁੱਖ ਮਹਿਮਾਨ ਸਤੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਸ਼ਾਮਲ ਹੋਏ ਹਾਲਾਂਕਿ ਛੋਟੇ ਸਿੱਧੂ ਯਾਨੀ ਸਿੱਧੂ ਦੇ ਭਰਾ ਨੇ ਸ਼ਾਮਲ ਹੋਣਾ ਸੰਭਵ ਨਹੀਂ ਹੋ ਸਕਿਆ ਤਾਂ ਇਸ ਮੇਲੇ ਦੇ ਵਿੱਚ ਇਹਾਂ ਤੇ ਰੰਗ ਦੀ ਖੁਸ਼ਬੂ ਹੈ ਸੁਗੰਧਲੀ ਪਿਤਾ ਨੇ ਅਦੇ ਮਾਣ ਪਾਇਆ ਤੁਸੀਂ ਤੁਸੀਂ ਕਿਵੇਂ ਦੇਖਦੇ ਹੋ ਕੀ ਕਹਣਾ ਚਾਹੋਗੇ ਇਹ ਮੈਂ ਵਧੀਆ ਲੱਗਾ ਦੇਖਣ ਦਾ ਉਹ ਇੱਥੇ ਆ ਕੇ ਮਾਹੌਲ ਦੇਖਿਆ ਜੀ ਜੀ ਆਹ ਵਾਹ ਉਹ ਬੈਠ ਬੰਦ ਕਰਵਾ ਦੋ ਬੰਦ ਕਰਵਾ ਦੋ ਕਿਉਂਕਿ ਪਹਿਲਾਂ ਇਹ ਚੀਜ਼ਾਂ ਸਾਡੀਆਂ ਬੰਦ ਹੋ ਗਈਆਂ ਸੀ ਬੈਠੇ ਆ ਵੀ ਬੈਠੇ ਕੁ ਮਿੰਟ ਹੀ ਬੰਦ ਕਰ ਦੋ ਸਮੇਂ ਦੇ ਨਾਲ-ਨਾਲ ਇਹ ਵੀ ਸੁਖੋਣ ਹੈ ਅਲੋਪ ਹੁੰਦੇਗੇ ਨਾ ਕਿਸੇ ਦਾ ਫੋਨ ਹੈ ਇੱਥੇ ਪਰੰਤੂ ਮੈਂ ਇਸ ਬੱਚੇ ਦੀ ਅਪਾਲ ਸਿੰਘ ਸੁਨਾ ਦੀ ਤਾਰੀਫ ਕੱਲੋਂ ਕਰਦਾ ਕਿ ਬੜਾ ਵੱਡਾ ਉਦਮ ਹੈ ਉਹ ਇਨੀਆਂ ਧਿਆਨ ਉਹ ਆਪਣੇ ਨਾਲ ਜੋੜ ਕੇ ਔਰ ਜਿਹੜੀ ਸਾਡੀ ਵਿਰਸੇ ਦੀ ਰੀਤੀ ਰਿਵਾਜ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ ਦੁਬਾਰਾ ਫਿਰ ਤੋਂ ਸਰਜੀਤ ਕੀਤੇ ਨੇ ਤਾਂ ਇੱਥੇ ਆ ਕੇ ਹਰ ਇੱਕ ਬੇਟੀ ਆਪਣੇ ਪੇਕੇ ਵਰਗਾ ਜਿਹੜਾ ਮਾਣ ਮੈਂ ਨਹੀਂ ਸਕਦਾ ਇੱਕ ਇੱਕ ਸੰਗੀਤ ਸੁਣ ਕੇ ਤਾਂ ਬਹੁਤ ਵਧੀਆ ਲੱਗਾ ਅੰਕਲ ਜੀ ਆਂਟੀ ਨੇ ਵੀ ਆਉਣਾ ਸੀਗਾ ਛੋਟੇ ਸਿੱਧੂ ਦੀ ਵੀ ਚਰਚਾ ਛਿੜੀ ਹੋਈ ਸੀ ਵੀ ਇੱਥੇ ਆਉਣਾਗਾ ਕਾਰن ਬਣਿਆ ਨਹੀਂ ਆਇਆ ਨਹੀਂ ਆਉਣਾ ਸੀ ਪਰੰਤੂ ਉਹ ਹਰੇ ਛੋਟੇ ਦੀ ਉਮਰ ਛੋਟੀ ਹੈ ਤਾਂ ਉਹ ਥੋੜਾ ਇੰਨੀ ਔਖੀ ਹੈ ਥੋੜਾ ਉਹਦੇ ਲਈ ਮੁਸ਼ਕਲ ਹੈ ਤਾਂ ਉਹਦੀ ਸਿਹਤ ਨੂੰ ਧਿਆਨ ਰੱਖਦੇ ਹੋਏ ਫਿਰ ਮੈਂ ਕੋਈ ਫੈਸਲਾ ਕੀਤਾ ਵੀ ਨਹੀਂ ਜਾਊਂਗਾ ਦੇਖਦੀ ਐ ਬਾਹਰ ਨਾ ਭਜਾਓ 2 ਮਿੰਟ ਬੇਟੇ ਨੂੰ ਅਸੀਂ ਮਨਾ ਕੀਤਾ ਇਸ ਗੱਲ ਤੋਂ ਕਿ ਹਲੇ ਨਾ ਬਾਹਰ ਕੱਢਿਆ ਲਓ ਕਿ ਮੈਨੂੰ ਤਾਂ ਲੱਗਦਾ ਧੀਆ ਨੂੰ ਸੰਧਾਰਾ ਦੇ ਕੇ ਤਾਂ ਇੱਕ ਸਿੱਧੂ ਨੂੰ ਮਿਸ ਕਰਦੇ ਹੋ ਇਸ ਟਾਈਮ ਤੇ ਬਹੁਤ ਵਧੀਆ ਲੱਗਿਆ ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਨਾ ਹੁਣ ਥੋੜਾ ਜਿਹਾ ਘਟ ਗਿਆ ਹੈਗਾ ਹੁਣ ਵੀ ਅਸੀਂ ਬੱਤਿਆਂ ਕੋਲ ਜਾਣੇ ਆ ਤੇ ਇਤਿਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਵਾਜ ਕਰਦੇ ਪਰੰਤੂ ਉਹਨਾਂ ਨਹੀਂ ਸੀ ਅਲੋਪ ਹੋ ਗਏ ਸੀ ਥੋੜਾ ਜਿਹਾ ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਆਹਤ ਬੰਦੀ ਦੇ ਨਾਲ ਕੀਤਾ ਜਾਂਦਾ ਤਾਂ ਉਦਰਤੀ ਗੱਲ ਵਧੀਆਤ ਲੱਗਦਾ ਸੀ ਸਾਰੀ ਤੇ ਜਦੋਂ ਪਾਲ ਵੀਰੇ ਦਾ ਫੋਨ ਆਂਦਾ ਹੈ ਕਿ ਤੀਆਂ ਦਾ ਮੇਲਾ ਹੈ ਤਾਂ ਪਹਿਲੀ ਵਾਰੀ ਜੀ ਹਾਂ ਕਰ ਦਿੰਨੇ ਹੋ ਦੇਖੋ ਇਹ ਤਾਂ ਆਪਣਾ ਪਰਿਵਾਰ ਹੈ ਸਾਡਾ ਇੱਥੇ ਆਉਣਾ ਜਾਣਾ ਪਟੜੀ ਫੇਰ ਹੈ ਵੈਸੇ ਵੀ ਨੇੜੇ ਦੇ ਆ ਸੀ ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ ਤਾ ਆਉਣਾ ਬਣਦਾ ਹੀ ਹੈ ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ ਸਾਡਾ ਹਲਕਾ ਵੀ ਹੈ ਤਾਂ ਆਉਣਾ ਵਧੀਆ ਲੱਗਦਾ ਸੀ। ਤਾਂ ਮਾਤਾ ਜੀ ਨੇ ਜ਼ਰੂਰ ਮਿਸ ਕਰਤਾ ਇਹ ਮੇਲਾ ਪਰ ਉਹਨਾਂ ਨੇ ਤੁਹਾਨੂੰ ਕਹਿ ਕੇ ਭੇਜਿਆ ਸੀ ਕਿ ਮੇਰੀ ਯਾਦਾਂ ਲੈ ਕੇ ਆਇਓ। ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂਗਾ ਉਹਨਾਂ ਦੀ ਜਗ੍ਹਾ ਤੇ ਮੈਂ ਹੈ ਰੀਲ ਆ ਰਹੇ ਹਾਂ। ਤਾਂ ਇੱਕੋ ਹੀ ਸਮਝੋ ਮਾਤਾ ਹੀ ਸਮਝੋ ਇੱਕ ਸਮਝੋ ਤੁਹਾਡੇ ਬਾਪੂ ਜੀ ਅੱਜ ਇੰਦੀਆਂ ਧੀਆਂ ਨੂੰ ਆਸ਼ੀਰਵਾਦ ਦੇ ਨਾਲ ਕਿਦਾਂ ਦਾ ਲਾਇਆ ਬਹੁਤ ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਹੁੰਦੋਂ ਕਰਦਾ ਹੈ ਇੰਨਾ ਵੱਡਾ ਆਪਾਂ ਵਿਤੀ ਤੌਰ ਤੇ ਵੀ ਵੇਖੀਏ ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ ਸੋ ਇਹ ਮੰਤਰੀ ਇਹ ਸਰੇ ਕਰ ਰਿਹਾ ਹੈ ਅੱਜ ਛੋਟੇ ਸਿੱਧੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਤੁਸੀਂ ਜ਼ਰੂਰ ਪਹੁੰਚਿਆ ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ ਛੋਟੇ ਸਿੱਧੂ ਨੂੰ ਵੀ ਬਹੁਤ ਪਿਆਰ ਦੇ ਰਿਹਾ ਨੇ ਦੇਖੋ ਛੋਟਾ ਸਿੱਧੂ ਦਾ ਬਦੌਲਤ ਹੀ ਧੀਆਂ ਦੀਆਂ ਦੁਆਵਾਂ ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਹਿਰੋ ਦਾ ਮੇਰਾ ਖਲਚਾਲੀ ਹੋਇਆ ਉਹ ਤਾਂ ਹਾਈ ਤੁਹਾਡੀਆਂ ਅਰਦਾਸਾਂ ਨੇ ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਖੁਸ਼ਾ ਹੋ ਜਾਂਦੀ ਹੈ ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ ਤਾਂ ਪਰਮਾਤਮਾ ਕਰੇ ਛੇਤ ਛੇਤ ਜਲਦਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਇਰੀ ਲਾਉਣ ਲੱਗ ਪਾ। ਤਾਂ ਬਾਪੂ ਜੀ ਅਸੀਂ ਦੋਨੋਂ ਜਦੋਂ ਪੁੱਛਦੇ ਸੀਗੇ ਕਿ ਤੀਆਂ ਤੇ ਕਿਉਂ ਨਹੀਂ ਗੀਤ ਲਿਖਿਆ ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਤੀ ਹੋਏਗੀ ਤਾਂ ਮੈਂ ਗੀਤ ਲਿਖੂਗਾ ਉਹਦੇ ਲਈ। ਬਿਲਕੁਲ ਕਿਉਂਕਿ ਸਿੱਧੂ ਨੇ ਕਦੇ ਵੀ ਕਲਪਨਿਕ ਨਹੀਂ ਨਿਗਾਹ ਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤ ਉਹਨੂੰ ਕਾਗਜ਼ਾਂ 'ਤੇ ਉਤਾਰਦਾ ਉਹਨੇ ਉਸਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਉਹਦਾ ਹੰਡਾਏ ਹੋਏ ਪਲ ਮਿਲਣਗੇ ਸਾਰੇ ਜੋ ਕੁਸ਼ੁੱਧ ਨਾ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ ਇਸੇ ਕਰਕੇ ਮਕਬੂਲ ਹੋਏ ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ ਸਾਡੇ ਮੁੱਦਿਆਂ ਦੇ ਆਧਾਰ ਤੇ ਉਹ ਗਾਉਂਦਾ ਸੀਗਾ ਤਾਂ ਉਹ ਕਲਪਨਾ ਨਹੀਂ ਗਾਉਂਦਾ ਸੀ ਕੋਰਾ ਸੱਚ ਤੇ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਆ ਜਿੱਦਾਂ ਸਿੱਧੂ ਦੀ ਕਮੀ ਤਾਂ ਸਾਥੋ ਕਈ ਜੁਗਾਂ ਚ ਵੀ ਨਹੀਂ ਪੂਰੀ ਹੋਣੀ ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਨਾ ਥੋੜਾ ਬਹੁਤਾ ਕੋਸ਼ਿਸ਼ ਕਰਦਾ ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂਗੀ ਅਕਾ ਜੀ ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਹਾਵੰਦੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਈਆਂ ਨੂੰ ਜਿਵੇਂ ਈਆਂ ਦੇ ਇੱਕ ਘਰ ਵੀ ਬਣਾਇਆ ਇਹਨਾਂ ਨੇ ਤੇ ਲੋਕਾਂ ਨੂੰ ਜਿਹੜੇ ਮਦਦਗਾਰ ਨੇ ਉਹਨੇ ਮਦਦ ਵੀ ਕਰਦੇ ਆ ਕੀ ਅਪੀਲ ਕਰੋਗੇ ਲੋਕਾਂ ਦੇਖੋ ਮੈਂ ਅਪੀਲ ਤਾਂ ਇਹੀ ਕਰਦਾ ਲੋਕ ਤਾਂ ਧੀ ਜੰਮੂ ਤੋਂ ਡਰਦੇ ਨੇ ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ ਤੇ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾ ਹੋ ਹੀ ਨਹੀਂ ਸਕਦਾ ਅਗਲਾ ਇੱਕ ਇੱਕ ਦੋ ਧੀਆ ਹੁੰਦੀਆਂ ਨੇ ਤੇ ਮੇਰੇ ਖਿਆਲ ਪਰਿਵਾਰ ਹੰਬਿਆ ਜੇ ਨਜ਼ਰ ਆਉਂਦਾ ਵੀ ਧੀ ਫੇਰ ਤੇ ਇੱਥੇ ਆ ਗਿਆ ਫੇਰ ਆਹ ਖਰਚਾ ਖੜਾ ਹੋ ਗਿਆ ਹੈ ਨਾ ਪਰੰਤੂ ਇਹ ਪ੍ਰਮਾਤਮਾ ਕਿਸੇ ਕਿਸੇ ਦੀ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਤਿਆਂ ਦਾ ਪਿਆਰ ਮਿਲੇ ਕਰਮਾਂ ਦਾ ਇਨਸਾਨ ਹੈ ਬਹੁਤ ਬਹੁਤ ਸ਼ੁਕਰੀਆ ਬਹੁਤ ਹਨ ਸਾਰੇ ਪਾਸੇ ਸਾਰੇ ਪਾਸੇ ਲੁਕਦੇ ਮੈਂ ਮ ਅੱਜ ਪਹੁੰਚਿਆ ਹਾਂ ਤਿਆਂ ਦੇ ਲਈ ਤਿਆਂ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਕੀ ਕਹਿੰਦੇ ਤੁਹਾਨੂੰ ਵੀ ਸੰਧਾਰਾ ਦਿੱਤਾ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਪਹਿਲੀ ਵਾਰ ਅ ਐਕਚੁਅਲੀ ਮੈਂ ਲਾਸਟ ਟਾਈਮ ਵੀ ਜਦੋਂ ਆਈ ਸੀ ਲੋੜੀ ਵਾਲੇ ਪ੍ਰੋਗਰਾਮ ਤੇ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਸੀ ਐਦਾਂ ਲੱਗਦਾ ਹੁੰਦਾ ਮੈਨੂੰ ਹਮੇਸ਼ਾ ਇੱਥੇ ਆ ਕੇ ਜਿਵੇਂ ਪੇਕੇ ਪਿੰਡ ਆਈ ਹੋਵਾਂ ਇੱਕ ਉਹ ਆਜ਼ਾਦੀ ਮਿਲ ਕਿ ਹਮੇਸ਼ਾ ਉਹ ਹੀ ਮਾਹੌਲ ਹੁੰਦਾ ਏ ਉਹ ਕਿ ਕੁੜੀਆਂ ਜਿੱਦਾਂ ਹੱਸਦੀਆਂ ਕਹਿੜਦੀਆਂ ਤੇ ਪਾਲਵੀ ਦੇ ਵੱਲੋਂ ਜਿੱਦਾਂ ਸਨਦਾਰਾ ਦਿੱਤਾ ਜਾਂਦਾ ਏ ਤੀਆਂ ਦਿੱਤੀਆਂ ਜਾਂਦੀਆਂ ਹੈਨਾ ਬਹੁਤ ਚੰਗਾ ਲੱਗਦਾ ਹੈ ਬਹੁਤ ਗੁੱਡ ਫੀਲਿੰਗ ਹੈਮ ਤੁਹਾਡੀ ਲੜਕੀਆਂ ਸਿੱਧੂ ਨਾਲ ਕੰਮ ਕੀਤਾ ਸੀ ਜਦੋਂ ਫਿਲਮ ਨੂੰ ਲੈ ਕੇ ਚਰਚਾ ਹੋਈ ਸੀ ਤਾਂ ਕੀ ਗੱਲਾਂ ਹੋਈਆਂ ਸਿੱਧੂ ਨਾਲ ਕੋਈ ਯਾਦ ਹੈ ਜੀ ਅ ਬੇਟੀ ਬਹੁਤ ਗੱਲਾਂ ਸੁਣਾਉਂਦੀ ਹੁੰਦੀ ਆ ਜਿੱਦਾਂ ਉਹ ਗਾਣਿਆ ਚ ਲੱਗਦਾ ਸੀ ਇਦਾਂ ਉਹ ਬਿਲਕੁਲ ਨਹੀਂ ਸੀ ਬਹੁਤ ਸ਼ਾਇਨ ਆ ਪਰ ਬਹੁਤ ਸੋਹਣ ਜੈਸੀ ਯਾਦ ਕਰੀਏ ਤੁਸੀਂ ਮਿਲੇ ਹੋ ਨਹੀਂ ਮੈਂ ਪਰ ਆ ਵੀ ਜਿਹਨੂੰ ਅੱਜ ਮਿਲ ਗਿਆ ਉਹਨਾਂ ਦੇ ਫਾਦਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਉਹ ਵੀ ਉਦਾਂ ਹੀ ਹੈ ਜੀ ਮੈਨੂੰ ਹੁਣ ਪਤਾ ਲੱਗਦਾ ਕਿ ਉਹ ਦੀ ਤਰबीयत ਜਿਹੜੀ ਸੀ ਜਿਹੜਾ ਉਹਦੇ ਬਾਰੇ ਮੈਂ ਸੁਣਿਆ ਹੈ ਜਿੱਦਾਂ ਬੇਟੀ ਨੇ ਦੱਸਿਆ ਸੀਗਾ ਕਿ ਉਹ ਕਿੰਨਾ ਵਧੀਆ ਸੀਗਾ ਡਾਕਟਰ ਤੋਂ ਤੋ ਆਪਣੇ ਫਾਦਰ ਸਾਹਿਬ ਕੋਈ ਸ਼ਾਇਦ ਉਹ ਮਿਲਿਆ ਹੋਇਆ ਹੈਗਾ ਨਾ ਇਹਨਾਂ ਨੂੰ ਮਿਲ ਕੇ ਵੀ ਅੱਜ ਇਹਨਾਂ ਦੇ ਹੱਥ ਤੋਂ ਸੰਧਾਰਾ ਲੈ ਕੇ ਮੈਨੂੰ ਹੋਰ ਬਹੁਤ ਗੁੱਡ ਫੀਲ ਹੋਇਆ ਹੈ ਨਾ ਮੇਰੇ ਲਈ ਤਾਂ ਇਹ ਸੁਭਾਗ ਹੈ ਹੀ ਹੈ ਜਿੱਦਾਂ ਕਹਿ ਲਓ ਕਿ ਬਹੁਤ ਚੰਗਾ ਹੋਇਆ ਤਾਂ ਮੈਨਾਂ ਨੂੰ ਵੀ ਮਿਲੀ ਥੇਰਮਲਿਸ਼ੀ ਮੈਮ ਨੂੰ ਮਿਲਿਆ ਚ ਉਹਨਾਂ ਨੂੰ ਤਾਂ ਮੈਂ ਪਹਿਲਾਂ ਵੀ ਖੈਰ